ਮਹਾਰਾਜ ਕਦੇ ਕਦਾਈ ਬਾਜ਼ਾਰ ਵਿੱਚ ਗੇੜਾ ਮਾਰਦੇ। ਅੱਜ ਜਦੋਂ ਉਹਨੂੰ ਪੁੱਛਦੇ, ਕਹਿੰਦੇ ਭਾਈ ਕਿੱਦਾਂ ਕਾਰੋਬਾਰ ਤੇਰਾ ਠੀਕ ਚੱਲਦਾ? ਕਹਿੰਦਾ ਮਹਾਰਾਜ ਬਹੁਤ ਵਧੀਆ ਚੱਲਦਾ। ਮਹਾਰਾਜ ਬੱਚੇ ਭੁੱਖ ਨਾਲ ਤੜਫਦੇ ਸਨ, ਰੋਟੀ ਲੱਗ ਗਈ ਹੈ, ਰੋਜੀ ਪੈ ਗਏ। ਮਹਾਰਾਜ ਤੁਹਾਡੀ ਕਿਰਪਾ ਨਾਲ ਮੈਂ ਦੋ ਆਨੇ ਕਮਾ ਕੇ ਰੋਜੀ ਕਮਾਉਣ ਲੱਗ ਪਿਆ। ਸ੍ਰੀ ਗੁਰੂ ਰਾਮਦਾਸ ਮਹਾਰਾਜ ਬੋਲੇ, ਕਹਿੰਦੇ ਫਿਰ ਅੱਜ ਕਿੰਨਾ ਕੁ ਕਮਾਇਆ? ਇਹਨੇ ਦਫਾ ਦਫ ਬੋਰੀ ਥੱਲਿਓਂ ਪੈਸੇ ਕੱਢੇ, ਚਾਰ ਪੰਜ ਆਨੇ ਹੱਥ ਦੀ ਤਲੀ ਤੇ ਧਰ ਕੇ ਕਹਿੰਦਾ ਮਹਾਰਾਜ ਅੱਜ ਇੰਨੇ ਕੁ ਹੁਣ ਤੱਕ ਕਮਾ ਲਏ ਨੇ, ਇੰਨੀ ਕੁ ਬਟਕ ਹੋਈ ਹੈ। ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਦੋਵੇਂ ਹੱਥ ਕਰਕੇ ਕਿਹਾ, ਲਿਆ ਭਾਈ ਤੇਰੀ ਬਟਕ ਸੇਵਾ ਵਿੱਚ ਪਾ ਦੇਈਏ। ਕੰਬਦੇ ਹੱਥਾਂ ਨਾਲ ਪੈਸੇ ਗੁਰੂ ਦੇ ਹੱਥ ਤੇ ਰੱਖ ਦਿੱਤੇ। ਇੱਕ ਪਾਸਿਓਂ ਮਨ ਸ਼ੁਕਰਾਨਾ ਕਰਦਾ, ਦੂਜੇ ਪਾਸੇ ਮਨ ਕਹਿੰਦਾ ਕਾਹਦਾ ਮੱਥਾ ਟੇਕਿਆ, ਬਾਕੀਆਂ ਕੋਲੋਂ ਤਾਂ ਲਏ ਨਹੀਂ, ਮੇਰੇ ਕੋਲੋਂ ਸਾਰੇ ਪੈਸੇ ਲੈ ਗਏ। ਇੱਕ ਮਨ ਕਹਿੰਦਾ ਵੀ ਚਲੋ ਪੈਸੇ ਦੇ ਦਿੱਤੇ ਨੇ ਸੇਵਾ, ਦੂਜਾ ਮਨ ਅੰਦਰੋਂ ਕਹਿ ਰਿਹਾ ਸਾਰੇ ਪੈਸੇ ਚਲੇ ਗਏ ਨੇ, ਗੁਰੂ ਰਾਮਦਾਸ ਮਹਾਰਾਜ ਅੱਜ ਸਾਰੀ ਬਟਕ ਲੈ ਗਏ। ਮਨ ਦੇ ਅੰਦਰ ਐ ਸੋਚਦਾ, ਮਨ ਨੂੰ ਕਹਿੰਦਾ ਚਲੋ ਕਿਰਾਇਆ ਹੀ ਸਹੀ, ਕਿਉਂਕਿ ਮਨ ਹੈ ਨਾ ਇਹ ਬੜਾ ਕੁਝ ਸੋਚਦਾ। ਤੁਸੀਂ ਆਪਣੇ ਮਨ ਤੇ ਕਦੇ ਵਿਚਾਰ ਕਰਕੇ ਵੇਖਿਓ, ਇਹ ਮਨ ਦਾਨ ਦੇਣ ਲੱਗਿਆਂ ਬਹੁਤ ਕੁਝ ਸੋਚਦਾ ਹੈ। ਪਹਿਲਾਂ ਵੇਖਦਾ ਕਿੰਨਾ ਦਾਨ ਦਵਾਂ। ਕਈ ਵਾਰ ਤਾਂ ਜਦੋਂ ਆ ਸਮਾਗਮ ਹੁੰਦੇ ਨਾ, ਕਿਸੇ ਦੀ ਦੁਕਾਨ ਤੇ ਪਰਚੀ ਕੱਟਣ ਜਾਣ ਜਾਂ ਉੱਦਾਂ ਕਹੀਏ ਵੀ ਭਾਈ ਆ ਸੇਵਾ ਆਪਾਂ ਸਮਾਗਮ ਕਰਾ ਰਹੇ, ਮਾਫ ਕਰਿਓ ਗੁੱਸਾ ਵੀ ਨਾ ਕਰਿਓ, ਬੰਦਾ ਪਹਿਲਾਂ ਪਰਚੀਆਂ ਵੇਖਦਾ ਵੀ ਦੂਜੇ ਨੇ ਕਿੰਨੇ ਕਟਾਏ ਨੇ, ਫਲਾਨੇ ਨੇ ਕਿੰਨੇ ਦਿੱਤੇ ਨੇ। ਦਾਨ ਦੇਣ ਲੱਗਿਆਂ ਦੂਜਿਆਂ ਵੱਲ ਵੇਖਦਾ। ਅੱਜ ਇਹੀਓ ਗੱਲ ਇਹਦੀ ਹੋਈ, ਬਾਕੀਆਂ ਕੋਲੋਂ ਲਏ ਨਹੀਂ ਮੇਰੇ ਕੋਲੋਂ ਲੈ ਗਏ। ਫਿਰ ਮਨ ਕਹਿੰਦਾ ਚਲੋ ਕੋਈ ਨਹੀਂ ਕਿਰਾਇਆ ਹੀ ਸਹੀ। ਇੱਕ ਮਨ ਕਹਿੰਦਾ ਕੋਈ ਨਹੀਂ, ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਚ ਰੋਜੀ ਪਈ ਹੈ, ਫਿਰ ਕੀ ਹੋ ਗਿਆ ਇੱਕ ਦਿਨ ਲੈ ਗਏ ਪੈਸੇ। ਮਨ ਨੂੰ ਸਮਝਾ ਲਿਆ। ਅਗਲੇ ਦਿਨ ਛਾਬੜੀ ਲਾ ਕੇ ਬੈਠਾ। ਕਹਿੰਦੇ ਨੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਅਗਲੇ ਦਿਨ ਵੀ ਇਧਰੋਂ ਲੰਘ ਗਏ, ਇਹਦੀ ਛਾਬੜੀ ਕੋਲ ਰੁਕ ਕੇ ਕਹਿੰਦੇ ਪੁਰਖਾ ਕਿਵੇਂ ਠੀਕ ਹੈ, ਦੱਸ ਬਈ ਅੱਜ ਕਿੰਨਾ ਕੁ ਵੱਟਿਆ? ਇਹਨੇ ਪੈਸੇ ਕੱਢੇ, ਮਹਾਰਾਜ ਅੱਜ ਇੰਨੇ ਕੁ ਵੱਟੇ ਨੇ। ਸ੍ਰੀ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਲਿਆ ਫਿਰ ਅੱਜ ਵੀ ਤੇਰੀ ਸੇਵਾ 'ਚ ਪੈਸੇ ਪਾ ਦੇ, ਅੱਜ ਵੀ ਤੇਰੀ ਬਟਕ ਸੇਵਾ 'ਚ ਪਾ ਦਈਏ। ਅੱਜ ਪੈਸੇ ਦੇਣ ਲੱਗਿਆਂ ਹਿਚਕਿਚਾਇਆ ਨਹੀਂ, ਮਾਇਆ ਦੇ ਦਿੱਤੀ। ਅੰਦਰੋਂ ਮਨ ਸਬਰ ਨਾਲ ਕਹਿੰਦਾ ਮਨਾ ਤੇਰੇ ਭਾਗ ਵੱਡੇ ਨੇ, ਉਹ ਤੇਤੋਂ ਗੁਰੂ ਰਾਮਦਾਸ ਮੰਗ ਕੇ ਲੈ ਗਏ। ਇੱਕ ਬੇਨਤੀ ਸਮਝਿਓ, ਮਾਨੀ ਹੈ, ਇਹਨੂੰ ਬਾਣੀ ਨਾਲ ਜੋੜ ਦੋਗੇ ਇਹਨੇ ਪੋਜ਼ਿਟਿਵ ਸੋਚਣ ਲੱਗ ਪੈਣਾ, ਇਹਨੂੰ ਸੰਸਾਰ ਨਾਲ ਜੋੜ ਦੋਗੇ ਇਹਨੇ ਨੈਗੇਟਿਵ ਸੋਚਣਾ।
ਇੱਕ ਮਨ ਕਹਿੰਦਾ ਘਾਟਾ ਪੈ ਜਾਂਦਾ, ਉਹ ਨੈਗੇਟਿਵ ਹੈ। ਇੱਕ ਮਨ ਬਾਣੀ ਨਾਲ, ਸ਼ਬਦ ਨਾਲ ਜੁੜੇਗਾ, ਤੁਹਾਡਾ ਹੀ ਮਨ ਕਹਿਣ ਲੱਗ ਜਾਏਗਾ ਵੱਡੇ ਭਾਗ ਨੇ ਮੇਤੋਂ ਗੁਰੂ ਨੇ ਸੇਵਾ ਲਈ, ਨਹੀਂ ਤੇ ਸੱਜਣੋਂ ਸੇਵਾ ਕਿਸੇ ਤੋਂ ਵੀ ਲੈ ਸਕਦਾ। ਇੱਕ ਗੱਲ ਯਾਦ ਰੱਖਿਓ, ਸੇਵਾ ਕਦੇ ਰੁਕਦੀ ਨਹੀਂ। ਤੁਸੀਂ ਨਾ ਦਿਓ ਤੇ ਸੇਵਾ ਕਦੇ ਨਹੀਂ ਰੁਕੇਗੀ, ਸੇਵਾ ਚੱਲਦੀ ਰਹੇਗੀ। ਪਰ ਸੱਜਣੋਂ ਜੇ ਅੰਦਰੋਂ ਪੋਜ਼ਿਟਿਵ ਵਿਚਾਰ ਸ਼ੁਰੂ ਹੋ ਜਾਣ, ਫਿਰ ਮਨ ਸ਼ੁਕਰਾਨੇ 'ਚ ਕਹਿੰਦਾ ਵੱਡੇ ਭਾਗ ਮੇਤੋਂ ਗੁਰੂ ਨੇ ਸੇਵਾ ਲਈ, ਕਿਉਂਕਿ ਸੇਵਾ ਤਾਂ ਕਿਸੇ ਤੋਂ ਵੀ ਗੁਰੂ ਲੈ ਸਕਦਾ। ਅੱਜ ਇਹਦਾ ਮਨ ਪੋਜ਼ਿਟਿਵ ਸੋਚਣ ਲੱਗ ਪਿਆ। ਤੀਜੇ ਦਿਨ ਗੁਰੂ ਰਾਮਦਾਸ ਸਾਹਿਬ ਨੇ ਫਿਰ ਇਹਦੀ ਬਟਕ ਲਈ। ਸਾਖੀਕਾਰ ਇਤਿਹਾਸ ਕਹਿੰਦਾ, ਚਾਰ ਦਿਨ ਗੁਰੂ ਰਾਮਦਾਸ ਮਹਾਰਾਜ ਤੋਂ ਸਾਰੀ ਬਟਕ ਲੈਂਦੇ ਰਹੇ। ਜਦੋਂ ਪੰਜਵੇਂ ਦਿਨ ਆਏ ਨਾ, ਅੱਜ ਗੁਰੂ ਰਾਮਦਾਸ ਮਹਾਰਾਜ ਰੁਕ ਗਏ, ਅੰਤਰਜਾਮੀ ਨੇ। ਪਾਤਸ਼ਾਹ ਨੇ ਕਿਹਾ, ਲਿਆ ਭਾਈ ਅੱਜ ਕੀ ਵੱਟਿਆ? ਅੱਜ ਹੱਥ ਜੋੜ ਕੇ ਅੱਖਾਂ ਭਰ ਕੇ ਖਲੋ ਗਿਆ, ਮਹਾਰਾਜ ਅੱਜ ਨਾ ਮੇਰੇ ਛਾਬੇ ਵਿੱਚ ਕੁਝ ਹੈ, ਨਾ ਮੇਰੇ ਖੀਸੇ ਵਿੱਚ ਕੁਝ ਹੈ। ਮਹਾਰਾਜ ਛਾਬੇ ਵਿੱਚ ਸੌਦੇ ਨਹੀਂ ਤੇ ਖੀਸੇ ਵਿੱਚ ਪੈਸੇ ਨਹੀਂ। ਪੈਸੇ ਹੁੰਦੇ ਤੇ ਮੈਂ ਸੌਦੇ ਲਿਆਉਣੇ ਸੀ। ਮਹਾਰਾਜ ਨਾ ਅੱਜ ਖੀਸੇ ਵਿੱਚ ਕੁਝ ਹੈ, ਨਾ ਛਾਬੇ ਵਿੱਚ ਕੁਝ ਹੈ, ਅੱਜ ਮੇਰੇ ਹੱਥ ਖਾਲੀ ਨੇ। ਅੱਜ ਗੁਰੂ ਰਾਮਦਾਸ ਮਹਾਰਾਜ ਖੁਸ਼ ਹੋ ਕੇ ਉਹ ਜੁੜੇ ਹੋਏ ਹੱਥਾਂ ਨੂੰ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ ਆਪਣੇ ਹੱਥਾਂ ਵਿੱਚ ਲੈ ਲਿਆ। ਹੱਥ ਪਕੜ ਕੇ ਪਾਤਸ਼ਾਹ ਪੁੱਛਦੇ, ਤੇਰਾ ਨਾਮ ਕੀ ਹੈ? ਆ ਹੁਣ ਬੇਨਤੀ ਧਿਆਨ ਨਾਲ ਸਮਝੋ। ਚਾਰ ਦਿਨ ਸੇਵਾ ਲਈ, ਜਿੱਦਣ ਪੰਜਵੇਂ ਦਿਨ ਕਿਹਾ ਨਾ ਛਾਬੇ ਵਿੱਚ ਕੁਝ ਹੈ, ਨਾ ਖੀਸੇ ਵਿੱਚ ਕੁਝ ਹੈ, ਜਿੱਦਣ ਉਹ ਹੱਥੋਂ ਤੇ ਖਾਲੀ, ਖੀਸਿਓਂ ਛਾਬਿਓਂ ਖਾਲੀ ਹੋ ਗਿਆ, ਉਦਣ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ ਨਾਮ ਕੀ ਹੈ ਦੱਸ। ਪਹਿਲਾਂ ਨਹੀਂ ਪੁੱਛਿਆ ਨਾਮ ਕੀ। ਚਾਰ ਦਿਨ ਸੇਵਾ ਲੈਂਦੇ ਰਹੇ, ਪਹਿਲਾਂ ਨਾਮ ਨਹੀਂ ਪੁੱਛਿਆ। ਜਿੱਦਣ ਉਹਨੇ ਕਿਹਾ ਮਹਾਰਾਜ ਅੱਜ ਮੇਰੇ ਕੋਲ ਕੁਝ ਵੀ ਨਹੀਂ, ਉਦਣ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਨਾਮ ਪੁੱਛਿਆ। ਇਹ ਗੱਲ ਯਾਦ ਰੱਖਿਓ, ਜਿੰਨੀ ਦੇਰ ਬੰਦਾ ਕਹਿੰਦਾ ਰਹੇ ਮੇਰਾ ਮੇਰਾ ਮੇਰਾ, ਉਨੀ ਦੇਰ ਗੁਰੂ ਕਦੇ ਨਾਮ ਨਹੀਂ ਪੁੱਛਦਾ। ਜਿੱਦਣ ਇਹ ਕਹਿਣ ਲੱਗ ਜਾਏ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਉਦਣ ਨਾਮ ਲਿਖਣਾ ਸ਼ੁਰੂ ਹੋ ਜਾਂਦਾ। ਪਰ ਆਪਣੇ ਮਨਾਂ ਦੀ ਇਹ ਹਾਲਤ ਹੈ, ਆਪਾਂ ਪੈਸੇ ਦੇ ਕੇ ਲਿਖਾਈਦਾ ਔਰ ਫਿਰ ਅਖੀਰ ਤੇ ਆਸ ਰੱਖੀ ਦੀ ਵੀ ਮੇਰਾ ਨਾਮ ਕਦੋਂ ਬੋਲਣਾ, ਮੇਰੇ ਪੈਸੇ ਕਦੋਂ ਬੋਲਣੇ ਨੇ। ਜੇ ਕਿਤੇ ਸੰਗਤ ਵਿੱਚ ਨਾ ਬੋਲੋ ਨਾ ਕਿਸੇ ਦੇ ਵੱਡੇ ਪੈਸੇ, ਤੇ ਮਾਫ ਕਰਿਓ, ਉਹ ਉਹ ਫਿਰ ਬਾਅਦ ਵਿੱਚ ਕਹਿਣ ਲੱਗ ਜਾਂਦਾ ਚੋਰ ਇਕੱਠੇ ਹੋਏ ਆ, ਖਾ ਗਏ ਨੇ। ਕਿਉਂ? ਉਹਦਾ ਨਾਮ ਨਹੀਂ ਬੋਲਿਆ। ਇਹ ਗੱਲ ਯਾਦ ਰੱਖਿਓ, ਚਾਰ ਦਿਨ ਗੁਰੂ ਰਾਮਦਾਸ ਸਾਹਿਬ ਸੇਵਾ ਲੈਂਦੇ ਰਹੇ, ਮਾਇਆ ਲੈ ਕੇ ਨਾਂ ਨਹੀਂ ਪੁੱਛਿਆ। ਜਿੱਦਣ ਉਹਨੇ ਕਿਹਾ ਅੱਜ ਮੇਰੇ ਕੋਲ ਕੁਝ ਵੀ ਨਹੀਂ, ਉਦਣ ਫਿਰ ਨਾਮ ਪੁੱਛਿਆ, ਹੁਣ ਦੱਸ ਭਾਈ ਤੇਰਾ ਨਾਮ ਕੀ ਹੈ? ਜਿੱਦਣ ਸਿੱਖ ਕਵੇ ਕਿ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ, ਜੋ ਕਿਛ ਕੀਆ ਸੋ ਹਰ ਕੀਆ, ਭਇਓ ਕਬੀਰ।